ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel। ਜੇ ਗੱਲ ਕੀਤੀ ਜਾਵੇ ਤਰਨ ਤਾਰਨ ਦੀ, ਤਾਂ ਤਰਨ ਤਾਰਨ ਤੁਸੀਂ ਦੇਖਿਆ ਕਿ ਤਰਨ ਤਾਰਨ ਦੇ ਵਿੱਚ ਡਾਕਟਰ ਸੌਲ ਦੀ ਮੌਤ ਹੋ ਚੁੱਕੀ ਹੈ, ਜਿੱਥੇ ਕਿ ਜਿਮਨੀ ਚੋਣ ਜਿਹੜੀ ਤਰਨ ਤਾਰਨ ਵਿਖੇ ਹੋਣ ਜਾ ਰਹੀ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕੁੱਲ ਦੋ ਸੌ ਬਾਈ ਬੂਥ ਜਿਹੜੇ ਆ ਤਰਨ ਤਾਰਨ ਵਿਖੇ ਬਣਾਏ ਗਏ ਨੇ, ਜਿੱਥੇ ਕਿ ਮੇਰੇ ਨਾਲ ਤੁਸੀਂ ਦੇਖ ਸਕਦੇ ਜੇ ਕਿ ਅ, ਖੇੜਾ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੁਸੀਂ ਜਿਹੜਾ ਵਾ ਤੁਹਾਡੇ ਵੱਲੋਂ ਕਿੰਨਾ ਕੁ ਲੋਕਾਂ ਨੂੰ ਜਿਹੜਾ ਅ, ਲ- ਅੱਜ ਜਿਹੜੇ ਦੋ ਸੌ ਬਾਈ ਬੂਥ ਜਿਹੜੇ ਬਣਾਏ ਗਏ, ਸਮਰਥਕ ਕਿੰਨਾ ਕੁ ਲੋਕਾਂ ਨੇ ਕਿ- ਕਾਫੀ ਕਿੰਨਾ ਕੁ ਹੰਗਾਰਾ ਮਿਲ ਰਿਹਾ?
ਬਹੁਤ ਵੱਡਾ ਲੈਵਲ ਤੇ ਜਿਹੜਾ ਹੁੰਗਾਰਾ ਮਿਲ ਰਿਹਾ ਵਾ ਝਾੜੂ ਨੂੰ। ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਜਿਹੜੇ ਪਿਛਲੇ ਪੰਦਰਾਂ ਸਾਲਾਂ 'ਚ ਕੰਮ ਕੀਤੇ ਆ, ਲੋਕਾਂ ਨੂੰ ਅੱਜ ਵੀ ਉਹ ਯਾਦ ਆ, ਕਿਉਂਕਿ ਉਹਨਾਂ ਤੋਂ ਬਾਅਦ ਜਿਹੜੀ ਆ ਕੋਈ ਡਿਵੈਲਪਮੈਂਟ ਹੋ ਨਹੀਂ ਸਕੀ। ਉਹਦੇ ਕਰਕੇ ਆਪ ਮੁਹਾਰੇ ਲੋਕਾਂ 'ਚ, ਹਰ ਇੱਕ ਬੰਦੇ 'ਚ ਇੰਨਾ ਉਤਸ਼ਾਹ ਵਾ ਵੀ ਸਰਦਾਰ ਹਰਮੀਤ ਸਿੰਘ ਜੀ ਸੰਧੂ ਨੂੰ ਇੱਕ ਵਾਰ ਫੇਰ ਜਿਤਾ ਕੇ ਤੇ ਜਿਹੜਾ ਵਾ ਉਹ ਐਮਐਲਏ ਬਣਾਈਏ, ਤਾਂ ਕਿ ਜਿਹੜੇ ਆ ਤਰਨਤਾਰਨ ਦੇ ਰੁਕੇ ਕੰਮ ਆ, ਹਲਕੇ ਦੇ ਕੰਮ ਆ, ਉਹ ਦੁਬਾਰਾ ਜਿਹੜੇ ਆ ਹੋ ਸਕਣ।
ਕਿਹੜੇ ਕਿਹੜੇ ਕੰਮ ਤੇ ਲੈ ਕੇ ਜਿਹੜੇ ਆ ਮੁੱਦੇ ਨੂੰ ਆਪਾਂ ਵੋਟ ਜਿਹੜੀ ਲਈ?
ਡਿਵੈਲਪਮੈਂਟ ਮੁੱਦਾ ਇਸ ਵੇਲੇ ਕਿਸੇ ਨੂੰ ਵੀ ਜਿਹੜੀ ਆ ਡਿਵੈਲਪਮੈਂਟ ਆ ਜਿਹੜੀ ਆ, ਉਸ ਤੋਂ ਬਿਨਾ ਕਿਸੇ ਦਾ ਵੀ ਗੁਜ਼ਾਰਾ ਹੈ ਨਹੀਂ। ਫਿਰ ਬਹੁਤ ਵੱਡੀ ਗੱਲ ਆ, ਆਮ ਪਾਰਟੀ ਨੇ ਜਿਹੜਾ ਅਹ, ਜਿਹੜੀ ਆ ਛੇ ਸੌ ਯੂਨਿਟ ਜਿਹੜੇ ਬਿਜਲੀ ਦੇ ਫ੍ਰੀ ਕੀਤੇ ਆ, ਉਹ ਜਿਹਦੇ ਘਰ ਜਾਈਦਾ ਉਹ ਕਹਿੰਦੇ, ਨਹੀਂ ਭਾਜੀ, ਅਸੀਂ ਝਾੜੂ ਨੂੰ ਵੋਟ ਪਾਵਾਂਗੇ। ਇੱਕ ਤੇ ਹਰਮੀਤ ਸਿੰਘ ਸੰਧੂ ਵਰਗਾ ਜਿਹੜਾ ਵਾ ਕੈਂਡੀਡੇਟ ਆ ਤੇ ਇੱਕ ਆ ਝਾੜੂ ਵਾਲੀ ਜਿਹੜੀ ਆਮ ਪਾਰਟੀ ਆ, ਜਿਨ੍ਹਾਂ ਨੇ ਛੇ ਸੌ ਯੂਨਿਟ ਦਿੱਤੇ ਆ, ਹੁਣ ਦਸ ਲੱਖ ਰੁਪਏ ਦਾ ਜਿਹੜਾ ਵਾ ਉਹ ਅਹ, ਜਿਹੜਾ ਹੈਲਥ ਇੰਸ਼ੋਰੈਂਸ ਆ ਉਹ ਦਿੱਤੀ ਆ। ਜੇ ਕਿਸਾਨਾਂ ਦੀ ਵੇਖ ਲਈਏ ਤੇ ਕਿਸਾਨਾਂ ਦਾ ਜਿਹੜਾ ਵਾ ਟੇਲ ਤੱਕ ਜਿਹੜਾ ਵਾ ਉਹ ਪਾਣੀ ਖਾਲ ਕਢਾ ਕੇ ਉਹਨਾਂ ਦਾ ਪਹੁੰਚ ਗਿਆ, ਜਿਹਦੇ ਨਾਲ ਜਿਹੜਾ ਆਪਣਾ ਧਰਤੀ ਦਾ ਪਾਣੀ ਵੀਹ ਵੀਹ ਫੁੱਟ ਉੱਤੇ ਆ ਗਿਆ। ਇਸ ਕਰਕੇ ਸਾਰੇ ਬਹੁਤ ਅਣਗਿਣਤੀ ਜਿਹੜੇ ਆ ਲੋਕਾਂ ਦੇ ਦਿਮਾਗ 'ਚ ਛਾਇਆ ਹੋਇਆ ਵਾ ਵੀ ਜਿਹੜੀ ਇਹ ਡਿਵੈਲਪਮੈਂਟ ਕਰਾ ਰਹੀ ਆ, ਉਹ ਆਮ ਪਾਰਟੀ ਵੀ ਕਰਾ ਸਕਦੀ ਹੈ ਤੇ ਜਿਹੜਾ ਤਰਨਤਾਰਨ ਹਲਕਾ ਉਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਬਹੁਤ ਜ਼ਿਆਦਾ ਪਿਆਰ ਕਰ ਰਿਹਾ।
ਵੋਟਰਾਂ ਨੂੰ ਕੀ ਸਪੋਰਟ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੇਰਾ ਤੇ ਇਹੋ ਹੀ ਸੰਦੇਸ਼ ਆ ਕਿ ਡਿਵੈਲਪਮੈਂਟ ਜੇ ਕਰਾਉਣੀ ਜੇ ਤੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਜਿਤਾ ਕੇ ਡਿਵੈਲਪਮੈਂਟ ਕਰਾਈਏ, ਤਾਂ ਕਿ ਜਿਹੜਾ ਅਗਲੇ ਪਿਛਲੇ ਸਾਢੇ ਅੱਠ ਸਾਲ ਤੋਂ ਕੰਮ ਜਿਹੜੇ ਰੁਕੇ ਸੀ, ਉਹ ਜਿਹੜੇ ਆਪਾਂ ਪੂਰੇ ਕਰਾਈਏ।
ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੀ ਆ ਵੋਟ ਦਾ ਜਿਹੜਾ ਵਾ ਲੋਕ ਤੇ ਇਸਤੇਮਾਲ ਕਰਨਗੇ ਹੀ। ਹੁਣ ਦੇਖਣਾ ਇਹ ਹੋਵੇਗਾ ਈਵੀਐਮ ਮਸ਼ੀਨਾਂ ਦੇ ਵਿੱਚ ਜਿਹੜਾ ਵਾ ਕਿਸ ਦੀ ਕਿਸਮਤ ਜਿਹੜੀ ਆ ਜਾਗਦੀ ਹੈ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਰਭੇਜ ਸਿੰਘ ਜੀ, ਵਾਰਡ ਨੰਬਰ ਗਿਆਰਾਂ ਜੀ।
ਕਿੰਨਾ ਕੁ ਲੋਕਾਂ 'ਚੋਂ ਭਰਵਾਂ ਹੰਗਾਰਾ ਜਿਹੜਾ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਹੈ ਜੀ। ਲੋਕੀ ਸਭ ਚੜ ਚੜ ਕਰਦੇ ਪਏ ਜੀ।
ਤੇ ਵੋਟ ਜਿਹੜੀ ਆ, ਕੀ ਲੋਕਾਂ ਨੂੰ ਅਪੀਲ ਕਰਨਾ ਜਿਹੜੇ ਲੋਕ ਘਰਾਂ ਚੋਂ ਨਿਕਲ ਰਹੇ ਨੇ?
ਹਾਂਜੀ। ਆ ਰਹੇ, ਆ ਰਹੇ, ਸਾਰੇ ਆ ਰਹੇ ਜੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਇਹ ਵੱਧ ਤੋਂ ਵੱਧ ਸਪੋਰਟ ਕਰੋ ਜੀ ਹਰਮੀਤ ਸੰਧੂ ਜੀ ਦੀ ਤੇ ਝਾੜੂ ਨੂੰ ਵੋਟ ਪਾਓ ਜੀ।
ਤੇ ਕੀ ਜਿਹੜੇ ਕੰਮ ਰੁਕੇ ਹੋਏ ਨੇ ਡਿਵੈਲਪਮੈਂਟ ਦੇ?
ਪੱਕੇ ਪੱਕੇ ਹੋਣਗੇ ਮਹਾਰਾਜ, ਕਿ ਜਿਤਾਓ ਸੀ ਹਰਮੀਤ ਸੰਧੂ ਨੂੰ ਤੇ ਹਾਂਜੀ ਹਾਂਜੀ।
ਮੈਂ ਤੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਆ। ਸੋ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਕਹਿੰਦੀ ਆ ਤੇ ਕਰਕੇ ਵਿਖਾਉਂਦੀ ਆ। ਸੋ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅੱਜ ਆਪ ਜਿਹੜੇ ਅੱਗੇ ਇਲਾਕੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਬਣਾਉਣਾ ਚਾਹੁੰਦੇ, ਕਿਉਂਕਿ ਹਰਮੀਤ ਸਿੰਘ ਸੰਧੂ ਇੱਕ ਉਹ ਵਿਅਕਤੀ ਆ ਜਿਹੜਾ ਵਿਕਾਸ ਦਾ ਜਿਹਨੂੰ ਮਸੀਹਾ ਕਿਹਾ ਜਾਂਦਾ, ਤੇ ਵਾਕਿਆ ਹੀ ਅ, ਜਿਹੜਾ ਹਰਮੀਤ ਸਿੰਘ ਸੰਧੂ ਆ ਉਹ ਲੋਕਾਂ ਦੇ ਹੱਕ ਦੀ ਤੇ ਸੱਚ ਦੀ ਲੜਾਈ ਲੜਦਾ।
ਤੁਹਾਨੂੰ ਲੱਗਦਾ ਕਿ ਜਿਹੜੇ ਰੁਕੇ ਹੋਏ ਕੰਮ ਜਾਂ ਡਿਵੈਲਪਮੈਂਟ ਦੀ ਜਿਹੜੇ ਰੁਕੇ ਕੰਮ ਉਹ ਚ- ਹੋ ਜਾਣਗੇ ਬਾਅਦ 'ਚ ਜਿੱਤ- ਜਿੱਤ ਪ੍ਰਾਪਤ ਹੁੰਦੀ ਹੈ?
ਬੜੀ ਉਮੀਦ ਆ ਸਾਨੂੰ, ਬਹੁਤ ਜ਼ਿਆਦਾ ਉਮੀਦ ਆ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਟੋਟਲ ਜਿਹੜੇ ਕੰਮ ਆ ਜਿਹੜੇ ਸਰਦਾਰ ਹਰਮੀਤ ਸਿੰਘ ਸੰਧੂ, ਮੈਨੂੰ ਸਭ ਤੋਂ ਜ਼ਿਆਦਾ ਉਮੀਦ ਆ ਕਿ ਜਿਹੜੇ ਨਿੱਕੇ ਨਿੱਕੇ ਕੰਮ ਜਿਹੜੇ ਰਹਿਣ ਡਏ ਆ ਸਾਡੇ ਡਿਵੈਲਪਮੈਂਟ ਦੇ, ਜਿਹੜੇ ਵੀ ਕੰਮ ਰਹਿੰਦੇ, ਲੋਕਾਂ ਦੇ ਕੰਮ ਜਿਹੜੇ ਆ ਅੜੇ ਹੋਏ ਕੰਮ ਆ, ਉਹ ਜ਼ਰੂਰ ਹੋਣਗੇ।
ਕਿਸ ਮੁੱਦਿਆਂ ਨੂੰ ਲੈ ਕੇ ਜਿਹੜੀ ਆ ਤੁਸੀਂ ਬਾਹਰ ਪਿੰਡਾਂ 'ਚ ਵੀ ਜਾਂਦੇ ਰਹੇ, ਸ਼ਹਿਰਾਂ 'ਚ ਵੀ ਘੁੰਮਦੇ ਰਹੇ, ਮੁੱਦਿਆਂ ਨੂੰ ਲੈ ਕੇ ਕਿਸ ਨੂੰ ਵੋਟ ਜਿਹੜੀ ਲੋਕਾਂ ਕੋਲ ਅਪੀਲ ਕਰਦੇ ਤੁਸੀਂ?
ਸਭ ਤੋਂ ਵੱਡੀ ਜਿਹੜੀ ਗੱਲ ਆ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਛੇ ਸੌ ਯੂਨਿਟ ਜਿਹੜੀ ਉਹਨਾਂ ਨੇ ਫ੍ਰੀ ਕੀਤੀ ਆ, ਜਿਹੜਾ ਆ ਦਸ ਲੱਖ ਰੁਪਏ ਦਾ ਇੱਕ ਹੈਲਥ ਇੰਸ਼ੋਰੈਂਸ ਜਿਹੜੀ ਉਹਨਾਂ ਨੇ ਕੀਤੀ ਆ, ਇੱਕ ਸਭ ਤੋਂ ਵੱਡੀ ਚੀਜ਼ ਆ ਜਿਹਦੇ ਵਿੱਚ ਐਸਐਸ ਜਿਹੜੀ ਆ ਆਪਣੀ ਸਰ- ਸੜਕ ਸੁਰੱਖਿਆ ਫੋਰਸ ਜਿਹੜੀ ਆ ਨਾ ਸਾਨੂੰ ਉਹ ਪੰਜਾਬ ਤੋਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਟੋਟਲ ਭਾਰਤ ਦੇ ਉਹ ਪਹਿਲਾਂ ਸਾਨੂੰ ਉਹ ਮਿਲੀ ਆ। ਫਿਰ ਦੂਜੀ ਗੱਲ ਇਹ ਆ, ਇੱਕ ਮਾਨ ਸਾਹਿਬ ਨੇ ਇੱਕ ਆਪਣੇ ਆਪ ਦਾ ਇਤਿਹਾਸ ਰਚਣ ਜਾ ਰਹੀ ਆ ਚੌਵੀ ਤਰੀਕ ਨੂੰ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਲੋ- ਆਪਣਾ ਵਿਧਾਨ ਸਭਾ ਜਿਹੜੀ ਲਾ ਰਹੀ ਆ। ਮੇਰਾ ਖਿਆਲ ਨਾ ਤੇ ਅੱਜ ਤੱਕ ਅਸੀਂ ਜਿਉਂ ਸੁਰਤ ਸੰਭਾਲੀ ਆ ਉਹ ਲੋਕ ਸਭਾ ਹੀ ਵੇਖੀ ਬਾਹਰ ਤੇ ਨਾ ਹੀ ਵਿਧਾਨ ਸਭਾ ਵੇਖੀ ਹੈ। ਕਲਗੀਧਰ ਦੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਿਹੜੀ ਇੱਕ ਲੋਕ ਸਭਾ ਲੱਗਣ ਜਾ ਰਹੀ ਆ, ਉਹ ਬਹੁਤ ਵੱਡੀ ਜਿੱਤ ਆ ਜਿਹੜੀ ਉਹ ਖਾਲਸੇ ਪੰਥ ਨੂੰ ਮਿਲ ਰਹੀ ਆ।
ਜੇ ਗੱਲ ਕੀਤੀ ਜਾਵੇ ਜਿਵੇਂ ਕਿ ਸਰਕਾਰ ਬਣਦੀ, ਕੋਈ ਵੀ ਸਰਕਾਰ ਆ ਜਾਂਦੀ ਆ, ਲੋਕਾਂ ਨੂੰ ਜਿਹੜਾ ਵਾ ਜਿਹੜਾ ਵਾ ਲੋਕ ਅ, ਜੇ ਆਮ ਆਦਮੀ ਪਾਰਟੀ ਦੀ ਗੱਲ ਜਾਂ ਕਾਂਗਰਸ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ, ਲੋਕਾਂ ਨੂੰ ਕਿਉਂ ਨਹੀਂ ਸਿਦਕ ਮਿਲਦਾ? ਲੋਕ ਜਿਹੜੇ ਇੱਕ ਦੂਜੀ ਪਾਰਟੀ ਦੇ ਉੱਪਰ ਜਿਹੜਾ ਥੋਪੀ ਜਾ ਰਹੇ ਆ, ਸਾਡਾ ਆਹ ਨਹੀਂ ਕੰਮ ਹੋਇਆ, ਸਾਡਾ ਆਹ ਨਹੀਂ ਕੰਮ ਹੋਇਆ, ਲੇਕਿਨ ਸਰਕਾਰ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਥੋੜਾ ਚਿਰ ਹੀ ਹੋਈ ਬਣੀ ਨੂੰ, ਇੰਨੀ ਜਲਦੀ ਕਿੱਦਾਂ ਕੰਮ ਹੁੰਦੇ ਆ? ਕੀ ਲੱਗਦਾ ਤੁਹਾਨੂੰ?
ਵੇਖੋ ਜੀ, ਜਿਨ੍ਹਾਂ ਨੇ ਸੱਤਰ ਅੱਸੀ ਸਾਲ ਜਿਹੜਾ ਪੰਜਾਬ ਲੁੱਟਿਆ ਤੇ ਕੁੱਟਿਆ ਨਾ, ਜਿੰਨਾ ਕੁ ਗੰਦ ਪੈ ਗਿਆ ਪੰਜਾਬ ਦੇ ਵਿੱਚ, ਹੁਣ ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਜਿੰਨਾ ਵਿਕਾਸ ਕੀਤਾ, ਤੇ ਜੇ ਅਗਲੀ ਵਾਰੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣ ਜਾਂਦੀ ਆ ਤੇ ਮੇਰਾ ਖਿਆਲ ਹੈ ਇੱਕ ਸੋਨੇ ਦੀ ਚਿੜੀਆ ਪੰਜਾਬ ਬਣ ਸਕਦਾ। ਆਮ ਆਦਮੀ ਪਾਰਟੀ ਜਿਹੜੀ ਆ, ਸਾਨੂੰ ਪੂਰਾ ਪਤਾ ਉਮੀਦ ਆ ਲੋਕਾਂ ਦੀ ਵੀ ਜਿਹੜੀ ਆਮ ਆਦਮੀ ਪਾਰਟੀ ਇੱਕ ਜਿਹੜੀ ਆ ਵੱਖਰੀ ਢੰਗ ਦੀ ਪਾਰਟੀ ਆ, ਨਾ ਤੇ ਇਹ ਰਿਸ਼ਵਤ ਲੈਂਦੀ ਆ ਤੇ ਨਾ ਰਿਸ਼ਵਤ ਦਵਾਉਂਦੀ ਆ। ਇਹ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਜਿੰਨੀ ਡਿਵੈਲਪਮੈਂਟ ਕੀਤੀ ਆ ਜਾਂ ਭਗਵੰਤ ਸਿੰਘ ਮਾਨ ਜੋ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਹਰਮੀਤ ਸਿੰਘ ਸੰਧੂ ਵਰਗੇ ਵੀ ਜਿਹੜੇ ਇਹਨਾਂ ਨਾਲ ਰਲਦੇ ਜਾਣ ਡਏ ਆ ਵੀ ਚੰਗੀ ਸਰਕਾਰ ਦੇ ਵਿੱਚ ਰਹਿਣਾ ਤੇ ਇੱਕ ਚੰਗਾ ਰੁਤਬਾ ਬਣਾਉਣਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਵੋ- ਅਹ ਵੋਟਾਂ ਜਿਹੜੀਆਂ ਲੋਕ ਪਾਉਣ ਤੇ ਆ ਹੀ ਜਾ ਰਹੇ ਆ।
ਆ ਰਹੇ ਆ ਲੋਕ ਜਿਹੜੇ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਮੈਂ ਤੇ ਆਮ ਆਦਮੀ ਪਾਰਟੀ ਨੂੰ ਇਹ ਆ- ਲੋਕਾਂ ਨੂੰ ਇਹ ਗੱਲ ਕਹਿਣਾ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੱਡੀ ਲੀਡ ਦੇ ਨਾਲ, ਜਿੰਨੀ ਵੀ ਤੁਸੀਂ ਹੋ ਸਕਦਾ ਲੀਡ ਇਹਨਾਂ ਨੂੰ ਜਿੰਨੀ ਵੱਡੀ ਦਵਾਓਗੇ, ਉਨਾ ਵੱਡਾ ਜਿਹੜਾ ਰੁਤਬਾ ਸਾਡੇ ਸ਼ਹਿਰ ਨੂੰ ਮਿਲ ਸਕਦਾ। ਦੋ ਹਜ਼ਾਰ ਦੋ ਤੋਂ ਪਹਿਲਾਂ ਦਾ ਮੈਂ ਤੇ ਕਦੀ ਕੋਈ ਵੇਖਿਆ ਨਹੀਂ ਵੀ ਜਿਹੜਾ ਬੰਦਾ ਕੋਈ ਇੱਥੇ ਮੁੱਖ ਮੰਤਰੀ ਤੋਂ ਬਾ- ਆਪਣਾ ਐਮਐਲਏ ਤੋਂ ਬਾਅਦ ਕੋਈ ਵੱਡੀ ਕੁਰਸੀ ਦੇ ਉੱਤੇ ਆ ਸਕਦਾ। ਜੇ ਅਸੀਂ ਅੱਜ ਹਰਮੀਤ ਸਿੰਘ ਸੰਧੂ ਨੂੰ ਇੱਕ ਵੱਡੀ ਲੀਡ ਦੇ ਨਾਲ ਜਿਤਾ ਦਈਏ ਤੇ ਹੋ ਸਕਦਾ ਸਾਡੇ ਸ਼ਹਿਰ ਨੂੰ ਕੋਈ ਵੱਡਾ ਰੁਤਬਾ ਮਿਲ ਸਕੇ।